India has been targeting Sikh activists across the world. They've done so within Pakistan, where the Indian government has funded defunct terrorist organizations within Pakistan to conduct assassination of Sikh activists within Pakistan. The Indian government has engaged in similar cr- criminal activity in Canada, where they've targeted Sikh activists in Canada.
ਦਰਸ਼ਕੋ, ਬ੍ਰੇਕ ਤੋਂ ਬਾਅਦ ਫਿਰ ਦੁਬਾਰਾ ਤੁਹਾਡਾ ਸਵਾਗਤ ਹੈ। ਸੋ ਵਿਊਅਰਸ, ਗੱਲਬਾਤ ਕਰਨ ਜਾ ਰਹੇ ਹਾਂ ਕਿ ਚਾਰ ਰੋਜ਼ਾ ਭਾਰਤ pakistan ਟਕਰਾਅ ਦੌਰਾਨ ਸਿੱਖ ਕੌਮ ਖੁੱਲ੍ਹ ਕੇ ਭਾਰਤ ਦੇ ਵਿਰੁੱਧ ਭੁਗਤੀ। ਸਿੱਖਾਂ ਵੱਲੋਂ pakistan ਸਰਕਾਰ ਤੋਂ ਮੰਗ ਵੀ ਕੀਤੀ ਗਈ ਕਿ ਉਹ ਖਾਲਿਸਤਾਨ ਦੇ ਮੁੱਦੇ ਨੂੰ ਯੂਨਾਈਟਿਡ ਨੇਸ਼ਨ ਵਿੱਚ ਉਠਾਉਣ। ਇਸ ਸੰਬੰਧੀ pakistan ਵੱਲੋਂ ਕੀਤੀ ਗਈ ਛੋਟੀ ਜਿਹੀ ਪੇਸ਼ਕਦਮੀ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, welcome ਕਰਦੇ ਹਾਂ। ਸੋ bilawalbhutto ਜ਼ਰਦਾਰੀ ਇੱਕ ਪਾਕਿਸਤਾਨੀ ਡੈਲੀਗੇਸ਼ਨ ਨਾਲ america ਵਿੱਚ pakistan ਦਾ ਪੱਖ ਰੱਖਣ ਲਈ ਆਏ ਹੋਏ ਹਨ। ਸੋ pakistan ਅਮਰੀਕਨ ਥਿੰਕ ਟੈਂਕ ਦੇ ਨੁਮਾਇੰਦੇ ਰਜ਼ਾ ਰਜ਼ਾਕ ਜੀ ਨੇ ਉਹਨਾਂ ਨੂੰ ਖਾਲਿਸਤਾਨ ਦੇ ਮੁੱਦੇ ਤੇ ਸਟੈਂਡ ਲੈਣ ਲਈ ਸਵਾਲ ਕੀਤਾ। ਸੋ ਇਸ ਦੇ ਜਵਾਬ ਵਿੱਚ ਉਹਨਾਂ ਕੀ ਕਿਹਾ ਤੇ ਫਿਰ ਯੂ ਐਨ ਦੀ ਪ੍ਰੈਸ ਕਾਨਫਰੰਸ ਵਿੱਚ ਸਿੱਖਾਂ ਪ੍ਰਤੀ ਜੋ ਕਿਹਾ, ਉਹ ਸਾਡੇ ਕੋਲ ਵੀਡੀਓ ਜਿਹੜੀਆਂ ਸਾਡੇ ਕੋਲ ਮੌਜੂਦ ਨੇ, ਉਹ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਅਸੀਂ ਪਿਛਲੇ ਲਗਭਗ ਚਾਰ ਦਹਾਕਿਆਂ ਤੋਂ ਹੀ ਇਸ ਵਿਚਾਰ ਦੇ ਹਾਮੀ ਰਹੇ ਆਪਣੀਆਂ ਲਿਖਤਾਂ ਰਾਹੀਂ, ਬੇਸ਼ੱਕ TV84 ਤਾਂ ਤੇਰਾਂ ਸਾਲ ਪਹਿਲਾਂ ਸ਼ੁਰੂ ਕੀਤਾ ਕਿ ਜਿਹੜੀ ਸਾਡੀ ਬੌਂਡਿੰਗ ਔਰ ਸਾਂਝ ਹੈ pakistan ਦੇ ਨਾਲ, ਜਿੱਥੇ ਇਤਿਹਾਸਕ ਗੁਰਧਾਮਾਂ ਦੀ ਹੈ, ਜਿੱਥੇ ਸਾਡੀ ਸ਼ੇਅਰਡ ਕਲਚਰਲ ਲੈਗੇਸੀ ਹੈ, ਸਾਡੀ ਬੋਲੀ ਦੀ ਸਾਂਝ ਹੈ, ਸਦੀਆਂ ਦੀ ਸਾਡੇ ਪੁਰਖਿਆਂ ਦੀ ਸਾਂਝ ਰਹੀ, ਭਾਵੇਂ ਉੱਨੀ ਸੌ ਸੰਤਾਲੀ ਇੱਕ ਪਾਗਲਪਨ ਦਾ ਦੌਰ, ਵਹਿਸ਼ੀਪੁਣੇ ਦਾ ਦੌਰ, ਜਿਸ ਨੇ ਜਿਹੜੀ ਕਿਸੇ ਤੀਜੀ ਧਿਰ ਦੀ ਖੇਡ ਦੇ ਵਿੱਚ ਅਸੀਂ ਫਸੇ।
ਅੱਛਾ, ਹੂੰ
ਔਰ ਸਾਡਾ ਇਹ ਹਮੇਸ਼ਾ ਹੀ ਇਹ ਮੰਨਣਾ ਰਿਹਾ ਹੈ ਕਿ ਭਾਈ ਇਹ ਜਿਹੜੀਆਂ ਸਾਂਝਾਂ ਗੁਰੂ ਨੇ ਰੱਖੀਆਂ ਨੇ, ਜੇ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ pakistan 'ਚ ਹੈ, ਤੇ ਫਿਰ ਅਸੀਂ ਜੇ ਇਤਿਹਾਸ ਦੇ ਬੀਤੇ ਵੱਲ ਵੀ ਨਜ਼ਰ ਮਾਰਦੇ ਹਾਂ ਤੇ ਉਹ ਭਾਈ ਮਰਦਾਨਾ ਹੋਣ, ਸਾਈਂ ਮੀਆਂ ਮੀਰ ਹੋਣ, ਨਬੀ ਖਾਨ ਗਨੀ ਖਾਨ ਹੋਣ, ਰਾਏ ਕੱਲਾ ਹੋਏ, ਜਾਂ ਜਿਹੜਾ ਇਤਿਹਾਸ ਦੇ ਪੀਰ ਬੁੱਧੂ ਸ਼ਾਹ ਔਰ ਉਹਨਾਂ ਦੇ ਬੇਟੇ ਔਰ ਮੁਰੀਦਾਂ ਦੀ ਸ਼ਹਾਦਤ, ਉਹਨਾਂ ਦਾ ਖੂਨ, ਸਿੱਖਾਂ ਦਾ ਖੂਨ ਜਿਹੜਾ ਉਸ ਜੰਗ ਦੇ ਵਿੱਚ, ਜਿਹੜਾ ਭੰਗਾਣੀ ਦਾ ਜੰਗ ਹੈ, ਉਸ ਸਾਂਝਾ ਡੁੱਲਣਾ, ਇਹ ਰੂਹਾਨੀ ਜਿਹੜੀਆਂ ਨੇ ਇਹ ਇਸ਼ਾਰੇ ਹੁੰਦੇ ਨੇ ਜਿਹੜੇ ਪ੍ਰੈਕਟੀਕਲੀ ਔਰ ਪੋਲੀਟੀਕਲੀ ਵੀ।
ਹੂੰ
ਔਰ ਅਸੀਂ ਪੰਜ ਧਰਤੀ, ਪੰਜ ਦਰਿਆਵਾਂ ਦੀ ਧਰਤੀ ਦੇ ਵਾਰਸ, ਸਾਡਾ ਸਭ ਕੁਛ ਹੀ ਸਾਂਝਾ ਹੈ।
ਲੇਕਿਨ ਇਸ ਸਭ ਦੇ ਬਾਵਜੂਦ ਭਾਰਤ ਸਰਕਾਰ ਨੇ ਜੋ ਕੁਛ ਇਹਨਾਂ ਸਤੱਤਰ ਸਾਲਾਂ 'ਚ ਨਾ ਖੁੱਲ੍ਹ ਕੇ ਗੁਰਦੁਆਰਿਆਂ ਦੇ ਦਰਸ਼ਨਾਂ ਤੋਂ ਜਾਣ ਲਈ ਕਦੇ pakistan ਦੇ ਨਾਲ ਗੁਫ਼ਤਗੂ ਸ਼ੁਰੂ ਕੀਤੀ, ਨਾ ਦੂਜਾ ਰਾਦਰ ਉਹਨਾਂ ਨੂੰ ਇਹ ਸੀ ਵੀ ਇਹਨਾਂ ਨੂੰ ਦੂਰ ਰੱਖੋ, ਨਫ਼ਰਤ ਲਈ ਰੱਖੋ। ਸਿੱਖਾਂ ਨੂੰ ਵਰਤਦੇ ਰਹੇ ਫੌਜਾਂ ਦੇ ਵਿੱਚ ਪੈਂਹਠ ਇਕਹੱਤਰ ਇੱਧਰ ਉੱਧਰ, ਬਹਾਦਰ ਜਿਹੜਾ ਉਹ ਹਨੂਮਾਨ ਬਣਾ ਕੇ ਰੱਖਿਆ ਕਿ ਭਾਈ ਤੁਹਾਡੀ ਪੂਛ ਨੂੰ ਅੱਗ ਲਾਈ ਹੋਈ ਹੈ, ਤੁਹਾਨੂੰ ਕੱਖ ਨਹੀਂ ਦੇਣਾ, ਤੁਸੀਂ ਸਾਡੇ ਲਈ ਇਹ ਕਰਨਾ।
ਹੂੰ ਹੂੰ
ਨਤੀਜੇ ਦੇ ਤੌਰ ਤੇ ਅਸੀਂ ਜੂਨ ਚੁਰਾਸੀ ਦੇ ਘੱਲੂਘਾਰੇ ਦੇ ਦਿਨਾਂ ਚੋਂ ਗੁਜ਼ਰ ਰਹੇ ਹਾਂ, ਜਿਹੜਾ ਸਾਡੇ ਲਈ ਇੱਕ ਨਾ ਸਿਰਫ ਬੋਲਟ ਫਰੋਮ the blue ਸੀ, ਉਹਨੇ ਸਾਡੇ ਵਿਚਲੀ ਸਿਆਸੀ ਚੇਤਨਾ ਨੂੰ ਵੀ ਇੱਕ ਨਵਾਂ ਰੁਖ ਦਿੱਤਾ।
ਹੂੰ
ਨਵੀਂ ਇੰਟਰਪ੍ਰੀਟੇਸ਼ਨ ਹਿਸਟਰੀ ਦੀ ਸ਼ੁਰੂ ਹੋਈ ਬੀਤੇ ਦੇ ਵਿੱਚ ਕਿ ਭਾਈ ਜੇ ਹੁਣ ਅਫਜ਼ਲ ਅਹਿਸਨ ਰੰਧਾਵਾ ਦੀ ਕਲਮ ਚੱਲਦੀ ਹੈ ਕਿ ਜੀ ਵੈਰੀਆਂ ਕੱਢ ਵਿਖਾਲਿਆ ਪੰਜ ਸਦੀਆਂ ਦਾ ਵੈਰ, ਤੇ ਇੱਕਦਮ ਸਾਨੂੰ ਉਹ ਪੰਜ ਸਦੀਆਂ ਦਾ ਵੈਰ ਔਰ ਫਿਰ ਦੁਸ਼ਮਣ ਤੇ ਸੱਜਣ ਦੀ ਪਛਾਣ ਵੱਲ ਤੁਰਨ ਦੀ ਗੱਲ ਆਈ।
ਹੂੰ ਮੈਂ ਸਦੀਆਂ ਦਾ ਵੈਰ।
ਜ਼ਾਹਰ ਹੈ ਜੂਨ ਚੁਰਾਸੀ ਤੋਂ ਬਾਅਦ ਜਿਹੜੇ ਸਾਡੇ ਯੋਧੇ ਰਾਵੀ ਪਾਰ ਜਾ ਕੇ ਬੈਠੇ, ਉਹਨਾਂ ਦੇ ਮਿੱਠੇ ਖੱਟੇ ਤਜਰਬੇ ਸੀ, ਉਸ ਵੇਰਵੇ ਵਿੱਚ ਮੈਂ ਨਹੀਂ ਜਾਵਾਂਗਾ।
ਹੂੰ
ਪਰ ਹੌਲੀ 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 ਉੱਥੋਂ ਦੀ ਹਕੂਮ ਆਵਾਮ ਤਾਂ pakistan ਦਾ ਹਮੇਸ਼ਾ ਹੀ ਪਿਆਰ ਕਰਦਾ ਰਿਹਾ ਹੈ, ਔਰ ਉਹ ਤਾਂ ਜਿਵੇਂ ਮੈਂ ਕਿਹਾ ਵੀ ਉਹ ਅਜ਼ਲਾਂ ਦੀਆਂ ਸਾਂਝਾਂ ਵਾਲੀ ਗੱਲ ਹੈ।
ਹੂੰ
ਪਰ ਜਿਹੜੀ ਹਕੂਮਤੀ ਅਦਾਰੇ ਔਰ ਜਿਹੜੇ ਉਹਨਾਂ ਦੇ ਪਾਵਰਫੁਲ ਅਦਾਰੇ ਨੇ, ਉਹਨਾਂ ਨੂੰ ਵੀ ਹੌਲੀ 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 ਸਮਝ ਆਣੀ ਸ਼ੁਰੂ ਹੋਈ ਕਿ ਸਿੱਖ ਫੈਕਟਰ ਦੀ ਕੀ ਅਹਿਮੀਅਤ ਹੈ ਉਹਨਾਂ ਦੇ ਲਈ ਵੀ, ਪੋਲੀਟੀਕਲੀ ਵੀ, ਔਰ ਉਹਨਾਂ ਦੇ ਆਪਣੇ ਨੇਸ਼ਨ ਦੀ ਸੇਫਟੀ ਸਿਕਿਉਰਿਟੀ ਲਈ ਵੀ ਸਿੱਖ ਫੈਕਟਰ ਕਿੰਨਾ ਇੰਪੋਰਟੈਂਟ ਹੈ।
ਹੂੰ ਜੀ।
ਔਰ ਜੇ ਅਸੀਂ ਬੇਸ਼ੱਕ ਜਦੋਂ ਅਸੀਂ ਵਿਦਨ ਕਮਿਊਨਿਟੀ ਗੱਲ ਕਰਦੇ ਸੀ, ਸਾਡੇ ਤੇ ਬਹੁਤ ਸਾਰੇ ਲੇਬਲ ਵੀ ਲੱਗਦੇ ਸੀ, ਕੋਈ I S I ਨਾਲ ਜੋੜਦਾ ਸੀ, ਕੋਈ ਪਾਕਿਸਤਾਨੀ ਹੋਣ ਦਾ ਵੀ ਜਿਹੜਾ ਉਹ ਖਿਤਾਬ ਦਿੰਦੇ ਸੀ ਕਿ ਹੈ ਹੀ ਪਾਕਿਸਤਾਨੀ ਨੇ ਜੀ ਇਹ। ਔਰ ਇਹੀ ਅਸੀਂ T V eighty-four ਤੇ ਵੀ ਫੇਸ ਕੀਤਾ, ਤੁਹਾਨੂੰ ਵੀ ਉਹ ਪਾਕਿਸਤਾਨੀ ਐਂਕਰ ਕਹਿੰਦੇ ਨੇ ਕਿ ਭਾਈ ਇਹ ਤਾਂ ਬਿਲਕੁਲ ਹੀ, ਇਹ ਤਾਂ ਅਸਲਾਮ ਅਲੈਕੁਮ ਵੀ ਕਰਦੇ ਨੇ ਤੇ ਇਹ ਉਹਨਾਂ ਨੂੰ ਜਸਟੀਫਾਈ ਵੀ ਕਰਦੇ ਨੇ।
ਹੂੰ
ਪਰ ਮੈਂ ਸਮਝਦਾ ਵੀ ਸੱਚ ਦਾ ਆਪਣਾ ਭਾਰ ਹੁੰਦਾ ਹੈ, ਵਕਤ ਬਹੁਤ ਸਾਰੀਆਂ ਚੀਜ਼ਾਂ ਦਾ ਜਵਾਬ ਹੁੰਦਾ ਹੈ।
ਹੂੰ ਬਿਲਕੁਲ।
ਔਰ ਸਾਨੂੰ ਇਹ ਸੀ ਕਿ ਵੀ ਇਹ ਜਿਹੜੀ ਰੂਹਾਨੀ ਸਾਂਝ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਔਰ ਭਾਈ ਮਰਦਾਨੇ ਦੀ ਰਬਾਬ ਦੀ ਹੈ, ਇਸ ਨੇ ਹੀ ਅਲਟੀਮੇਟਲੀ ਪੋਲੀਟੀਕਲ ਸਾਂਝ ਵੀ ਬਣਨਾ, ਔਰ ਉਸ ਨੂੰ ਜਿਹੜਾ ਹੈ ਅੱਗੇ ਤੋਰਨ ਦੇ ਵਿੱਚ ਮੈਂ ਬੇਸ਼ੱਕ ਸਾਡੇ ਨਾਲ ਮਿਸਟਰ ਅਹਿਮਦ ਸ਼ੇਖ, ਉਹਨਾਂ ਦਾ ਸ਼ਿਕਾਗੋ ਦੇ ਵਿੱਚ ਮੇਲ ਉੱਨੀ ਸੌ ਬਾਨਵੇਂ ਤਰਿਆਨਵੇਂ ਦੇ ਵਿੱਚ, ਤੇ ਫਿਰ ਉਹਨਾਂ ਦੇ ਨਾਲ ਲਗਭਗ ਅਠਾਰਾਂ ਸਾਲ ਦੀ ਸਾਂਝ ਵੀ ਰਹੀ, ਉਸ ਨੇ ਵੀ ਇੱਕ ਵੱਡਾ ਰੋਲ ਅਦਾ ਕੀਤਾ ਹੈ। ਉਹ ਅੰਮ੍ਰਿਤਸਰ ਦੇ ਜੰਮਪਲ ਸਨ, ਪੈਟਰੀਓਟਿਕ ਪਾਕਿਸਤਾਨੀ, ਜਿਹੜੀ ਕਾਕੂਲ ਫੌਜੀ ਅਕੈਡਮੀ ਚੋਂ ਉਹਨਾਂ ਦਾ ਹੋਇਆ ਜਿਹੜੀ ਸੀ ਟ੍ਰੇਨਿੰਗ, ਪਰ ਉਹ ਛੱਡ ਛੁੱਡ ਕੇ ਆ ਗਏ ਸੀ ਫੌਜ ਨੂੰ। ਸੋ ਉਹਨਾਂ ਨੇ ਸਾਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਅਸੀਂ ਉਹਨਾਂ ਦੇ ਔਰ ਉਹਨਾਂ ਤੋਂ ਬਹੁਤ ਕੁਝ ਸਿੱਖਣ ਦਾ ਵੀ ਸਬੱਬ ਹੋਇਆ। ਫਿਰ ਮੈਂ ਸਮਝਦਾ ਵੀ ਜਦੋਂ ਅਸੀਂ T V eighty-four ਸ਼ੁਰੂ ਕੀਤਾ ਔਰ ਇਹਨਾਂ ਸਾਰੇ ਵਰਿਆਂ ਤੋਂ ਦੇ ਦੌਰਾਨ ਪਾਕਿਸਤਾਨੀ ਅਮਰੀਕਨ ਥਿੰਕ ਟੈਂਕ, ਜਿਸ ਦੇ ਵਿੱਚ ਰਾਜਾ ਰਜ਼ਾਕ ਤੇ ਸਲੀਮ ਮਲਿਕ ਔਰ ਬੀਬੀ ਫਰੀਦਾ ਜੀ, ਇਹ ਇਨੀਸ਼ੀਅਲ ਜਿਨ੍ਹਾਂ ਦੇ ਚਿਹਰੇ ਅਸੀਂ ਦੇਖੇ, ਜਿਨ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਗਏ, ਉਹਨਾਂ ਨੇ ਸਾਨੂੰ ਬਹੁਤ ਮਾਣ ਤਾਣ ਦਿੱਤਾ।
ਜੀ, ਹੂੰ ਅਸੀਂ ਗਏ, ਬਹੁਤ welcome ਕੀਤਾ।
ਔਰ ਉਹ ਇਹ ਪੀਰੀਅਡ ਸੀ ਜਦੋਂ ਕਿ ਜਦੋਂ ਅਸੀਂ ਇਹ ਗੱਲ ਅੱਜ ਵੀ ਦੁਹਰਾਉਂਦੇ ਹਾਂ, ਇਹ ਰਾਜਾ ਰਜ਼ਾਕ ਜੀ ਨੇ ਜਦੋਂ ਇਹ ਕਹਿਣਾ ਕਿ ਬਈ ਇਹ ਲਾਹੌਰ ਤੋਂ ਜਿਹੜੀ ਕਸ਼ਮੀਰ ਹੈ ਦੀ ਆਜ਼ਾਦੀ ਹੈ ਉਹ ਖਾਲਿਸਤਾਨ ਚੋਂ ਹੀ ਗੁਜ਼ਰਦੀ ਹੈ, ਕਿ ਜੇ ਖਾਲਿਸਤਾਨ ਆਜ਼ਾਦ ਹੋਏਗਾ ਤੇ ਫਿਰ ਹੀ ਕਸ਼ਮੀਰ ਆਜ਼ਾਦ ਹੋਏਗਾ।
ਹੂੰ
ਔਰ ਇਹ ਆਲਰੇਡੀ ਮੇਰੀ ਇਹ ਸਟੇਟਮੈਂਟ ਤਾਂ ਫਾਰ ਇਅਰਸ ਰਹੀ ਹੈ ਕਿ the road from Lahore to Srinagar goes via Amritsar, ਕਿ ਜਾਣਾ ਉਧਰ ਦੀ ਪੈਣਾ।
ਬਿਲਕੁਲ। ਹੂੰ
ਸੋ ਇਹ pakistan ਅਮਰੀਕਨ ਥਿੰਕ ਟੈਂਕ ਇਹ ਵੱਖਰੀ ਕਹਾਣੀ ਹੈ ਕਿ ਸਲੀਮ ਮਲਕ ਸਾਹਿਬ ਵਿਛੋੜਾ ਦੇ ਗਏ ਔਰ ਉਸ ਦੇ ਵਿੱਚ ਲੇਕਿਨ ਕੁਝ ਆਈਡੀਆਜ਼ ਜਿਹੜੇ ਸੋ ਕਰ ਦਿੱਤੇ ਜਾਂਦੇ ਨੇ ਉਹ ਇੱਕ within America, within New York, Washington, ਇੱਕ ਉਹ ਕਮਿਟਡ ਕਲਾਸ ਪਾਕਿਸਤਾਨੀ ਵੀਰਾਂ ਭੈਣਾਂ ਦੀ ਜਿਹਨੇ ਜਿਹਨੂੰ ਇਹ ਜ਼ਰੂਰੀ ਲੱਗਾ ਕਿ ਵੀ ਸਿੱਖਾਂ ਦੇ ਨਾਲ ਸਾਂਝ ਉਹਨਾਂ ਦੇ ਆਪਣੀ ਵਤਨ ਪ੍ਰਸਤੀ ਲਈ ਵੀ ਜ਼ਰੂਰੀ ਹੈ, ਔਰ ਜ਼ਾਹਰ ਹੈ ਕਿ ਜਿਹੜੀ ਸਾਂਝਾਂ ਦੀ ਕਹਾਣੀ ਵੀ ਹੈ ਔਰ ਇਹ ਯਤਨ ਜਿਹੜਾ ਹੌਲੀ ਹੌਲੀ ਠੁਕ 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 ਕਰਕੇ ਹੁੰਦਾ ਰਹਿੰਦਾ, ਉਹ ਆਪਣਾ ਜਲਵਾ ਵੀ ਦਿਖਾਉਂਦਾ।
ਬਿਲਕੁਲ। ਹੂੰ ਹੂੰ
ਇਹ ਠੀਕ ਹੈ ਵੀ ਪਾਕਿਸਤਾਨੀ ਮੀਡੀਆ 'ਚ ਕਦੇ ਕੋਈ ਆਇਆ, ਕਿਸੇ ਦੀ ਦਿਲਚਸਪੀ ਹੁੰਦੀ ਸੀ, ਪਰ ਬਾਈ ਐਂਡ ਲਾਰਜ ਇਸ ਸਾਰੇ ਪੀਰੀਅਡ 'ਚ ਪਾਕਿਸਤਾਨੀ ਮੀਡੀਆ ਨੂੰ ਵੀ ਕੋਈ ਦਿਲਚਸਪੀ ਨਹੀਂ ਸੀ ਹੁੰਦੀ।
ਹੂੰ
ਪਰ ਇੱਕ ਪਾਸੇ ਟਰਾਂਸਨੈਸ਼ਨਲ ਰਿਪਰੈਸ਼ਨ, ਹਿੰਦੂਤਵੀਆਂ ਦਾ ਵਧਿਆ ਜਿਹੜਾ ਉਹਨਾਂ ਦੀ ਈਗੋ ਦਾ ਲੈਵਲ, pakistan ਨੂੰ ਬਿਲਕੁਲ ਜਿਹੜਾ ਨੇਸਤੋ ਨਾਬੂਦ ਕਰਨ ਦੀ ਉਹਨਾਂ ਦੀ ਸੋਚ, ਵੀਹ ਬਾਈ ਕਰੋੜ ਭਾਰਤ ਦੇ ਮੁਸਲਮਾਨਾਂ ਨਾਲ ਹੁੰਦਾ ਸਲੂਕ, ਇਹ ਸਭ ਨੇ ਵੀ ਕੁਝ ਬਹੁਤ ਸਾਰਾ ਪੈਸ਼ਨ ਸਟਰ ਨਹੀਂ ਕੀਤਾ।
ਹੂੰ
ਕਸ਼ਮੀਰ 'ਚ ਦਿਲਚਸਪੀ ਰਹੀ pakistan ਦੀ, ਉਹ ਵੀ ਇੱਕ ਸਟੇਜ ਤੇ ਸਾਨੂੰ ਲੱਗਣ ਲੱਗਿਆ ਕਿ ਜਦੋਂ ਖੁੱਲੇ ਟ੍ਰੇਡ ਦੀ ਗੱਲ ਹੋਣ ਲੱਗ ਗਈ ਹੈ india ਨਾਲ ਜਾਂ ਬਾਕੀ ਚੀਜ਼ਾਂ ਬੈਕ ਬਰਨਰ ਤੇ ਰੱਖੋ ਫਿਰ ਦੇਖਿਆ ਜਾਏਗਾ, ਤੇ ਲੱਗਾ ਕਿ ਵੀ ਇਹ ਕਸ਼ਮੀਰ ਦੇ ਨਾਲ ਵੀ ਜਿਹੜਾ ਹੈ ਉਹਨਾਂ ਨੂੰ ਵੀ ਇਹ ਪਾਸੇ ਰੱਖ ਕੇ ਹੁਣ ਇਕਨੋਮਿਕਲ ਰਿਲੇਸ਼ਨਸ਼ਿਪ। ਲੇਕਿਨ ਉਹ ਗੱਲ ਉਹ ਹੈ ਵੀ ਇੱਕ ਪਾਸੇ ਉਹ ਕਹੇ ਨੱਥ ਕਢਾਉਣ ਨੂੰ, ਉਹ ਫਿਰ ਇਹ ਨੱਕ ਵਢਾਉਣ ਨੂੰ ਹੋਣਾ ਤਾਂ ਉਹੀ ਸੀ ਅਲਟੀਮੇਟਲੀ।
ਹੂੰ
ਔਰ ਇਹ ਜਿਹੜਾ ਅਸੀਂ ਚਾਰ ਰੋਜ਼ਾ ਜਿਹੜਾ ਸੱਤ ਤੋਂ ਦਸ ਮਈ ਤੱਕ ਟਕਰਾਅ ਹੈ, ਮਿਜ਼ਾਈਲ ਡਰੋਨ ਯੁੱਧ ਹੈ, ਇਸ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਜਦੋਂ ਕਿ ਬਾਈ ਅਪ੍ਰੈਲ ਨੂੰ ਪਹਿਲਗਾਮ ਦਾ ਵਾਕਿਆ ਫਾਲਸ ਫਲੈਗ ਆਪਰੇਸ਼ਨ ਇੰਡੀਅਨ ਏਜੰਸੀਆਂ ਵੱਲੋਂ ਕੀਤਾ ਜਾਂਦਾ ਹੈ, ਸਿੱਖਾਂ ਨੂੰ ਨਜ਼ਰ ਆ ਜਾਂਦਾ ਹੈ ਕਿ ਭਾਈ ਇਹ ਜਿਹੜਾ ਇਹ ਜੰਗ ਵੱਲ ਧੱਕ ਰਹੇ ਨੇ, ਸਿੱਖਾਂ ਨੂੰ ਵੀ ਬਲਦੀ ਦੇ ਬੂਥੇ 'ਚ ਦੇਣਗੇ, ਪੰਜਾਬ ਦੀ ਬਰਬਾਦੀ, ਸਿੱਖ ਫੌਜੀਆਂ ਦੀ।
ਹੂੰ ਹੂੰ
ਔਰ ਜਿਹੜੀ ਲਾਈਨ ਬਾਹਰਲੇ ਸਿੱਖਾਂ ਨੇ ਲਈ, ਉੱਥੋਂ ਵਾਲਿਆਂ ਨੇ ਦਬੀ ਆਵਾਜ਼ 'ਚ ਲਈ, ਇੱਧਰੋਂ ਸਿੱਖਾਂ ਨੇ ਖੁੱਲ੍ਹ ਕੇ ਲਈ।
ਬਿਲਕੁਲ।
ਨਤੀਜੇ ਦੇ ਤੌਰ ਤੇ pakistan ਦੇ ਵਿੱਚ ਵੀ ਬੱਲੇ ਬੱਲੇ ਹੋ ਗਈ। ਪਾਕਿਸਤਾਨੀ ਮੀਡੀਆ ਦਾ ਵੀ ਕਿੰਨੇ ਚੈਨਲ ਨੇ ਜਿਨ੍ਹਾਂ ਨੇ ਜਿਹੜੇ ਅਜੇ ਵੀ ਇੰਟਰਵਿਊ ਦੇ ਲਈ ਵਕਤ ਮੰਗਦੇ ਨੇ ਔਰ ਨਾ ਹੀ ਕੋਈ ਟਰੈਵਲ ਹੋਣ ਕਰਕੇ ਨੇ, ਔਰ ਕਿੰਨਿਆਂ ਨੇ ਫਿਰ ਕਿੰਨੇ ਹੋਰ ਸਿੱਖ ਐਕਟਿਵਿਸਟ ਜਿਹੜੇ ਨੇ ਉਹ ਐਕਟਿਵ ਹੋਏ ਜਿਨ੍ਹਾਂ ਨੇ ਅੱਡ ਅੱਡ ਥਾਵਾਂ ਤੇ ਇੰਟਰਵਿਊ ਦਿੱਤੇ।
ਹੂੰ ਹੂੰ
ਔਰ ਇਸ ਵੇਲੇ ਮੋਸਟ ਫੇਵਰਡ ਜਿਹੜਾ ਪਾਕਿਸਤਾਨੀ ਮੀਡੀਆ ਦਾ ਹੁੰਦਾ ਹੈ ਕਿ ਉਹ ਖਾਲਿਸਤਾਨ ਦੇ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਨੇ।
ਜੀ।
ਇਸ ਪੀਰੀਅਡ 'ਚ ਸਿੱਖਾਂ ਨੇ ਵੀ ਇਹ ਤਵੱਕੋ ਕੀਤੀ, ਹਾਲਾਂ ਤਵੱਕੋ ਤਾਂ ਸਾਡੀ ਪਹਿਲਾਂ ਤੋਂ ਵੀ ਸੀ ਕਿ ਭਾਈ pakistan ਦੇ ਜਿਹੜੇ ਅਫੀਸ਼ੀਅਲ ਲੈਵਲ ਦੇ ਉੱਤੇ ਇਹ ਗੱਲ ਸਿੱਖਾਂ ਦੀ ਹੋਣੀ ਚਾਹੀਦੀ ਹੈ, ਯੂਐਨ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਜਿਹੜਾ ਹੈ ਉਹ ਜਿੱਥੇ ਕਸ਼ਮੀਰ ਦਾ ਇਸ਼ੂ ਉਠਾਇਆ ਜਾਂਦਾ, ਕਿਉਂਕਿ pakistan ਦੀ ਵੀ ਲੈਜੀਟੀਮੇਸੀ ਹੈ ਜੇ pakistan ਸਿੱਖਾਂ ਦੀ ਆਵਾਜ਼ ਚੁੱਕਦਾ ਹੈ। ਇੱਕ ਤਾਂ pakistan ਕਸਟੋਡੀਅਨ ਹੈ ਸਾਡੀਆਂ ਸਾਡੇ ਮੱਕਾ ਮਦੀਨਾ ਦਾ, ਦੂਸਰਾ pakistan ਦੇ ਵਿੱਚ ਵੀ ਸਿੱਖ ਨੇ, ਉਹਨਾਂ ਦੀ ਵੀ ਆਵਾਜ਼ ਹੈ। ਈਵਨ ਉਹਨਾਂ ਦੇ ਹੁਣ ਇੱਕ ਪੰਜਾਬ ਕੈਬਨਿਟ ਦੇ ਵਿੱਚ ਮਾਈਨੋਰਟੀ ਮਿਨਿਸਟਰ ਨੇ ਰਮੇਸ਼ ਸਿੰਘ ਅਰੋੜਾ। pakistan ਨੇ ਸਿੱਖ ਗੁਰਦੁਆਰਿਆਂ ਦੇ ਪ੍ਰਬੰਧ ਲਈ pakistan ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਹੋਈ ਹੈ। ਲੇਕਿਨ ਅਸੀਂ ਇਹ ਸਮਝਦੇ ਹਾਂ ਕਿ ਭਾਈ ਹੁਣ ਜਿਹੜਾ ਵਾਕਿਆ ਪਿਛਲੇ ਚੌਵੀ ਅਠਤਾਲੀ ਘੰਟੇ ਦੇ ਵਿੱਚ ਵਾਪਰਿਆ ਔਰ ਹੁਣ ਜਿਸ ਦੀਆਂ ਵੀਡੀਓ ਕਲਿੱਪ ਸਾਡੇ ਕੋਲ ਨੇ, ਇਸ ਲਈ ਅਸੀਂ ਕੌਨਫੀਡੈਂਸ ਦੇ ਨਾਲ ਗੱਲ ਕਰ ਸਕਦੇ ਹਾਂ ਕਿ ਭਾਈ ਇਸ ਮਾਮਲੇ 'ਚ ਪੇਸ਼ ਕਦਮੀ ਹੋਈ ਹੈ। ਔਰ ਕਿਉਂਕਿ ਭਾਰਤ ਨੇ ਸ਼ਸ਼ੀ ਥਰੂਰ ਦੀ ਅਗਵਾਈ ਦੇ ਵਿੱਚ ਲੰਬਾ ਚੌੜਾ ਡੈਲੀਗੇਸ਼ਨ ਇੱਧਰ america ਨੂੰ ਭੇਜਿਆ, ਹਾਲਾਂ ਉਣਾਹਠ ਕੇ ਸੱਠ ਮੈਂਬਰਾਂ ਦੇ ਉਹਨਾਂ ਦੇ ਐਮਪੀ ਔਰ ਦੂਜਿਆਂ ਦੇ ਡੈਲੀਗੇਸ਼ਨ ਪੈਂਤੀ ਕੈਪੀਟਲਸ ਦੁਨੀਆ ਦੀਆਂ ਮੁਲਕਾਂ ਦੇ ਉਹਨਾਂ ਚ ਨੇ, ਉਹਨਾਂ ਦਾ ਅਸੀਂ ਜ਼ਿਕਰ ਫੇਰ ਕਰਾਂਗੇ। ਸੋ pakistan ਨੂੰ ਵੀ ਲੱਗਾ ਕਿ ਬਈ ਇਹ ਜਿਹੜਾ ਇੰਡੀਅਨ ਨੈਰੇਟਿਵ ਝੂਠ ਦਾ ਸਿਰਜ ਰਹੇ ਨੇ ਬਾਹਰ, ਉਹਨੂੰ ਕਾਊਂਟਰ ਕਰਨ ਦੇ ਲਈ ਜਿਹੜਾ ਉਹ pakistan ਨੂੰ ਵੀ ਡੈਲੀਗੇਸ਼ਨ ਭੇਜਣਾ ਚਾਹੀਦਾ high level, at least New York, Washington. ਸੋ ਉਹਨਾਂ ਨੇ ਜਿਹੜਾ bilawalbhutto ਜ਼ਰਦਾਰੀ, ਹੁਣ ਇਹ ਬਿਲਾਵਲ ਸਾਬਕਾ ਫੋਰਨ ਮਿਨਿਸਟਰ ਨੇ pakistan ਦੇ, ਅੱਜ ਕੱਲ੍ਹ ਉਹਨਾਂ ਨੇ ਉਹ ਮਿਨਿਸਟਰੀ 'ਚ ਤਾਂ ਨਹੀਂ ਨੇ, ਲੇਕਿਨ ਜਿਹੜੀ ਉਹਨਾਂ ਦੀ ਨਵਾਜ਼ ਸ਼ਰੀਫ ਦੀ ਰੂਲਿੰਗ ਪਾਰਟੀ ਹੈ, ਉਸ ਤੋਂ ਬਾਅਦ ਦੂਸਰੀ ਵੱਡੀ ਪਾਰਟੀ ਪੀਪੀਪੀ, ਜਿਹਨੂੰ pakistan ਪੀਪਲਜ਼ ਪਾਰਟੀ, ਜਿਹਨੂੰ ਜ਼ੁਲਫਿਕਾਰ ਅਲੀ ਭੁੱਟੋ ਬਿਲਾਵਲ ਦੇ ਨਾਨੇ ਨੇ ਫਾਊਂਡ ਕੀਤਾ, ਮਦਰ ਨੇ ਲੀਡ ਕੀਤਾ, ਕਿਉਂਕਿ ਮਦਰ ਵੀ ਪ੍ਰਾਈਮ ਮਿਨਿਸਟਰ ਬੇਨਜ਼ੀਰ ਭੁੱਟੋ ਔਰ ਜਿਹੜੇ ਜ਼ੁਲਫਿਕਾਰ ਅਲੀ ਭੁੱਟੋ ਨਾਨਾ, ਇਹ ਵੱਖਰੀ ਕਹਾਣੀ ਹੈ ਕਿ ਦੋਨਾਂ ਦਾ ਹੀ ਦੁਖਦ ਅੰਤ ਹੋਇਆ। ਲੇਕਿਨ ਇਹ ਯੰਗ ਮੈਨ, ਹਾਲਾਂ ਉਰਦੂ ਦੇ ਉੱਤੇ ਉਨੀ ਕਮਾਂਡ ਨਹੀਂ ਹੈ, ਲੇਕਿਨ ਕਿਉਂਕਿ ਬ੍ਰਿਟਿਸ਼ ਐਕਸੈਂਟ ਹੈ, ਹਾਈਲੀ ਐਜੂਕੇਟਿਡ ਹੈ ਔਰ ਗੱਲ ਦੀ ਨੁਆਂਸ ਨੂੰ ਸਮਝਦਾ ਹੈ ਔਰ ਆਪਣੀ ਮਾਂ ਔਰ ਨਾਨੇ ਵਾਂਗ india ਨੂੰ ਵੀ ਬਹੁਤ ਚੰਗੀ ਤਰ੍ਹਾਂ ਸਮਝਦਾ, ਕਿਉਂਕਿ ਜਿਹੜੀਆਂ ਪ੍ਰੈਜੈਂਟੇਸ਼ਨਸ ਹੁੰਦੀਆਂ ਉਹਨਾਂ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਹੈ। ਕੋਈ ਇਨਫੀਰੀਅਰਿਟੀ ਕੰਪਲੈਕਸ ਨਹੀਂ ਹੈ। ਬਾਹਰਲੇ ਮੁਲਕਾਂ 'ਚ ਗੱਲ ਕਰਦੇ ਆ, ਜਿਹਨੂੰ ਬਾਹਰ ਜਿਹੜਾ ਰਿਹਾ ਪੜ੍ਹਿਆ ਹੁੰਦਾ ਉਹਦਾ ਇੱਕ ਆਪਣਾ ਜਿਹੜਾ ਰੁਤਬਾ ਹੁੰਦਾ। ਸੋ pakistan ਸਰਕਾਰ ਨੇ bilawalbhutto ਦੀ ਅਗਵਾਈ 'ਚ ਇੱਕ ਵੱਡਾ ਡੈਲੀਗੇਸ਼ਨ ਭੇਜਿਆ ਕਿ pakistan ਦਾ ਕੀ ਸਟੈਂਡ ਹੈ ਵੀਜ਼ਾ ਵੀ ਜੋ india ਦਾ ਝੂਠਾ ਪ੍ਰੋਪੇਗੈਂਡਾ ਹੈ। ਸੋ ਉਹਨਾਂ ਨੇ ਇਹ ਡੈਲੀਗੇਸ਼ਨ ਜਿਹੜਾ ਉਹਨਾਂ ਦਾ ਨਿਊਯਾਰਕ 'ਚ ਜ਼ਾਹਰ ਹੈ ਇੱਕ ਮੀਟਿੰਗ ਉਹਨਾਂ ਨੇ ਕੌਂਸਲੇਟ ਦੇ ਆਫਿਸ 'ਚ ਕੀਤੀ। ਫਿਰ ਉਹ ਜਿਹੜਾ ਪਾਕਿਸਤਾਨੀ ਡੈਲੀਗੇਸ਼ਨ ਹੈ ਯੂਐਨ ਸੈਕਟਰੀ ਜਨਰਲ ਐਂਟੋਨੀਓ ਗੁਟਰਸ ਨੂੰ ਵੀ ਮਿਲਿਆ ਤੇ ਯੂਐਨ ਸਿਕਿਉਰਿਟੀ ਕੌਂਸਲ ਦੇ ਪ੍ਰੈਜ਼ੀਡੈਂਟ ਜਿਹੜੇ ਨੇ ਐਮਬੈਸਡਰ ਕੈਰੋਲਿਨ ਰੋਡਰੀਗੋ ਬਿਰਕੈਟ, ਇਹ ਗਿਆਨਾ ਦੇ ਨੇ, ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ। ਲੇਕਿਨ ਜਿਹੜਾ ਸਾਡੇ ਲਈ ਸਬਜੈਕਟ ਆਫ ਇੰਟਰਸਟ ਹੈ ਕਿ ਜਦੋਂ ਉਹਨਾਂ ਨੇ ਪਾਕਿਸਤਾਨੀ ਹਾਈ ਕਮਿਸ਼ਨ ਜਾਂ ਕੌਂਸਲੇਟ, ਮੇਰਾ ਖਿਆਲ ਹੈ ਨਿਊਯਾਰਕ ਦੀ ਬੈਕਗ੍ਰਾਉਂਡ ਮੈਨੂੰ ਨਜ਼ਰ ਆਉਂਦੀ ਹੈ, ਉਹਦੇ 'ਚ ਉਹਨਾਂ ਨੇ ਡੈਲੀਗੇਸ਼ਨ ਨੇ ਜਿਹੜਾ ਆਪਣੀ ਗੱਲਬਾਤ ਕੀਤੀ ਆਪਣੀ ਕਮਿਊਨਿਟੀ ਦੇ ਨਾਲ, ਜਾਂ ਦੂਸਰਾ ਤੇ ਸਾਡੇ ਪਿਆਰੇ ਰਾਜਾ ਰਜ਼ਾਕ ਜੀ ਉਸ 'ਚ ਮੌਜੂਦ ਸੀ, ਉਹਨਾਂ ਨੇ ਉਸ ਦੇ ਵਿੱਚ ਸਵਾਲ ਕੀਤਾ ਬਿਲਾਵਲ ਨੂੰ, bilawalbhutto ਨੂੰ ਕਿ ਭਾਈ ਇੱਕ ਪਾਸੇ india ਬਲੋਚਿਸਤਾਨ ਦਾ ਇਸ਼ੂ ਰੇਜ਼ ਕਰਦਾ ਹੈ ਔਰ pakistan ਦੀ ਅੰਦਰੂਨੀ ਜਿਹੜੀ ਹੈ ਉਹ ਅੰਦਰੂਨ ਦੇ ਵਿੱਚ ਦਹਿਸ਼ਤਗਰਦੀ ਕਰਦਾ, ਤੇ ਤੁਸੀਂ ਕਿਉਂ ਨਹੀਂ ਖਾਲਿਸਤਾਨ ਦੇ ਮੁੱਦੇ ਤੇ ਗੱਲ ਕਰਦੇ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਔਰ ਦੂਸਰਾ ਹੋ ਰਿਹਾ।
ਹੂੰ ਹੂੰ ਹੂੰ
ਸੋ ਉਹਦੇ ਜਵਾਬ 'ਚ bilawalbhutto ਨੇ ਕੀ ਕਿਹਾ, ਅਸੀਂ ਆਪਣੀ ਟੈਕਨੀਕਲ ਟੀਮ ਨੂੰ ਕਵਾਂਗੇ ਵੀ ਦਿਖਾ ਦੇਣ।
ਵੀਡੀਓ ਦਿਖਾਵਾਂਗੇ।
ਔਰ ਫਿਰ ਇਹਦਾ ਇੰਪੈਕਟ, ਇਹ ਜਿਹੜਾ ਸਵਾਲ ਪੁੱਛਿਆ ਜਾਣਾ ਸੀ, ਉਸ ਤੋਂ ਅਗਲੇ ਦਿਨ ਜਦੋਂ unitednations ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ bilawalbhutto ਨੇ, ਉਹ ਸੈਕੰਡ ਕਲਿੱਪ ਹੋਏਗਾ, ਪਰ ਪਹਿਲਾਂ ਮੈਂ ਚਾਹਾਂਗਾ ਕਿ ਵੀ ਇਸ ਨੂੰ ਜਿਹੜਾ ਉਹ ਪਲੇ ਕੀਤਾ ਜਾਏ।
ਹੂੰ ਪਲੇ ਕੀਤਾ ਜਾਵੇ।
बात है। सबसे पहले तो बड़े फख्र की बात है कि जो डेलीगेशन है इसमें सारे नाम माशाअल्लाह इतने बड़े हैं कि मुझे वाकई फर्क फख्र महसूस होता है। मेरा सवाल ये है कि india हर जगह पे हमें बलूचिस्तान में दहशतगर्दी की धमकियां देता है कि के में गिलगित कश्मीर, और खालिस्तान पे जो जुल्म हो रहा है, जो खालिस्तान की जो तहरीक है, हमारी तरफ से उस पर आवाज़ क्यों नहीं उठाई जाती? अगर india ऐसे करता है तो हम जो है वो क्यों अपोलोजेटिक जो है वो बने रहते हैं?
आप बिल्कुल इस लिहाज से तो सही कह रहे हैं कि जो सिख्स के साथ भारत कर रहा है, मैं समझता हूँ कि इस इशू को भी pakistan को ज़्यादा उठाना चाहिए। उठा रहे हैं लेकिन मज़ीद उठाया जा सकता है, और ख़ास तौर पे इसलिए कि pakistan में जिन सिख को भारत ने कत्ल किया है, असैसिनेट किया है, इस पे एक रिपोर्ट आया है, मैं शेयर करूंगा ताकि हमारे एम्बेसडर्स और दूसरे भी शेयर कर सकते हैं कि वो जो आ, जो दहशतगर्दी की तंजीमें हैं जिनको आपने शिकस्त दिलवाई, जिनको अब इसके बाद ये अफगान जंग के बाद उनका कोई काम नहीं रहा, उन्हीं नेटवर्क्स को भारत पैसा दे के उनको इस्तेमाल कर रहे हैं इन शीख्स को pakistan की सिख्स को pakistan की सरजमीन पे कत्ल करना। तो ये एक किस्म की दहशतगर्दी तो है, और ये सिर्फ pakistan का शिकायत नहीं है। आ, जो भारत ने canada में आ, इसी किस्म के सिख्स के खिलाफ एक्सटॉर्शन, कत्ल करने की कोशिश है, धमकियां की हैं। canada की क़यादत ने भी ये पॉइंट उठाया है, बड़ा ज़ोर से उठाया है और इसकी इसकी वजह से मैंने सुना है कि इस वक्त पूरा america में america में अपनी कम्युनिटीज़ में उठाए कि america के भी ये एतराज़ है कि america के सरजमीन पे भारत ने सिख्स को टारगेट किया है। तो हम तो कहते थे कि मोदी गुजरात का कसाई है, फिर उसके बाद वो कश्मीर का कसाई बन गया। सिंधु पर हमले करने का मतलब ये है कि वो पूरा इंडस सिविल इंडस सिविलाइजेशन का कसाई बनना चाह रहा है, मगर असल में वो तो america का, canada का और इन सारे ममालिक का भी कसाई बन चुका है। अब कब तक कब तक दुनिया ये बर्दाश्त करेंगे? रोग स्टेट का इल्ज़ाम pakistan पे लगाया जाता है, रोग स्टेट तो भारत बन चुका है। दहशतगर्दी का इल्ज़ाम वो pakistan पे लगाते हैं। हमने तो हाफिज सईद को, ये लश्कर तैयबा को के खिलाफ एक्शन लिया है, उनको कैदी बना चुके हैं, उनके खिलाफ टेरर फाइनेंसिंग का केसेस ले आके उनको कन्विक्ट किया है। उनके यहाँ जो इंतहा पसंद का तंजीम है, जो दहशतगर्द तंजीम है, वो तो rss है, उनका हुकूमत है भारत में। उनका पॉलिसीज ना सिर्फ pakistan की तरफ, ऑस्ट्रेलिया में भी इन्होंने सिख्स के साथ आ, जो किया है वो सबके सामने है। तो ये जो भारत की हिपोक्रेसी है वो अब नजर आ रहा है। तो आप बिल्कुल सही कह रहे हैं, इस इशू को हम कम उठा, उठाते हैं, हमें ज़्यादा उठाना चाहिए, याद दिलाना चाहते हैं। बाहर उठते हैं तो वो कहते हैं pakistan दहशतगर्द है, वो सोते हैं तो वो कहते हैं तो pakistan दहशतगर्द है, क्लाइमेट कॉन्फ्रेंस में बैठते हैं तो वो कहते हैं कि pakistan दहशतगर्द है, america से मिल रहे तो हर हर जगह, हर मौका, हर तो हमें भी इसी तरीके से इनकी जो कमजोरियां हैं उनको हाईलाइट करना चाहिए और हमें एक एंगेज करना चाहिए इन तमाम ममालिक के साथ कि आपके अच्छे ताल्लुकात होंगे भारत के साथ, आपके लिए जियो पॉलिटिकल मजबूरियां होंगे जिसकी वजह से आप इस इनको इतना आ, इतना साथ देते हैं। तो इस हद तक ना गिरे कि आप ये बर्दाश्त करें कि आपके अपने सरजमीन पे आपके अपने शहरियों को भारत निशाना बनाए और आप खामोश रहें। So thank you for your question.
Viewers, welcome back on program. So viewers, ਜਿਸ ਤਰ੍ਹਾਂ ਕਿ ਤੁਸੀਂ ਇਹ ਵੀਡੀਓ ਦੇਖੀ ਹੈ, ਬੜਾ ਹੀ ਅੱਛਾ ਮੁੱਦਾ ਉਹਨਾਂ ਨੇ ਉਠਾਇਆ ਸੀ ਰਜ਼ਾ ਰਜ਼ਾਕ ਜੀ ਹੋਰਾਂ ਨੇ ਔਰ ਬੜੇ ਬੜੇ ਬੋਲਡ ਤਰੀਕੇ ਨਾਲ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਜ਼ਰਦਾਰੀ ਜੀ ਹੋਰਾਂ ਨੇ। ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਸੋ ਹੁਣ ਆਪਾਂ ਡਾਕਟਰ ਸਾਹਿਬ ਪੁੱਛਦੇ ਹਾਂ ਉਹਨਾਂ ਦੇ ਵਿਚਾਰ।
ਹਾਂਜੀ ਹਾਂਜੀ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਇੱਕ ਬੜਾ ਯੂਨੀਕ ਤਰੀਕਾ ਸੀ ਪਾਕਿਸਤਾਨੀ ਅਮਰੀਕਨ ਥਿੰਕ ਟੈਂਕ ਦਾ ਡਾਇਲੌਗ ਸ਼ੁਰੂ ਕਰਨ ਦਾ, ਉਹਦਾ ਨਤੀਜਾ ਸੀ ਕਿ ਅੱਜ ਇਸ ਲੈਵਲ ਤੱਕ ਗੱਲ ਪਹੁੰਚੀ ਕਿ ਸਰਕਾਰੀ ਡੈਲੀਗੇਸ਼ਨ ਜਿਸ ਨੂੰ ਇਸ ਲੈਵਲ ਦਾ ਔਰ ਇਨਸਾਨ ਹੈੱਡ ਕਰ ਰਿਹਾ, ਜਿਹੜਾ ਉਹਨਾਂ ਦਾ ਫੋਰਨ ਮਿਨਿਸਟਰ ਵੀ ਹੈ ਔਰ most important family Bhutto family ਦੇ ਨਾਲ ਤਾਲੁਕ ਹੈ, ਔਰ ਜਿਸ ਬੇਬਾਕੀ ਦੇ ਨਾਲ bilawalbhutto ਨੇ ਜਿਹੜਾ ਇਹ ਸਾਰੇ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ, ਔਰ ਅਜੇ ਤੱਕ ਬਹੁਤ ਵਾਰ ਪਾਕਿਸਤਾਨੀ ਮੀਡੀਆ ਜਾਂ ਦੂਸਰੇ ਚ ਵਿਦਇਨ pakistan ਸਿੱਖ ਐਕਟਿਵਿਸਟ ਕਿਵੇਂ ਨਿਸ਼ਾਨਾ ਬਣਾਏ ਗਏ, ਉਹ ਕਿਸੇ ਨੇ ਮੈਂਸ਼ਨ ਨਹੀਂ ਕੀਤਾ।
ਹਾਂਜੀ, ਹੂੰ
bilawalbhutto ਨੇ ਕਿਹਾ ਵੀ ਜਿਹੜੇ ਡੀਫੰਕਟ ਗਰੁੱਪ ਸੀ ਤਾਲਿਬਾਨ ਔਰ ਦੂਸਰਿਆਂ ਦੇ, ਉਹਨਾਂ ਨੂੰ india ਨੇ ਹਾਇਰ ਕੀਤਾ। pakistan ਦੇ ਵਿੱਚ ਜਿਹੜਾ ਉਹ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਸਿੱਖ ਐਕਟਿਵਿਸਟ ਨੂੰ, ਹਾਲਾਂ ਸਿੱਖਸ ਲਫ਼ਜ਼ ਉਹਨਾਂ ਤੋਂ ਪ੍ਰੋਪਰ ਨਹੀਂ ਕਿਹਾ ਜਾ ਰਿਹਾ, ਉਹ pakistan 'ਚ ਕੀਤਾ। ਫਿਰ ਉਹਨਾਂ ਨੇ canada ਦੇ ਹਵਾਲੇ ਨਾਲ ਗੱਲ ਕੀਤੀ, america ਦੇ ਹਵਾਲੇ ਨਾਲ ਕੀਤੀ, ਈਵਨ ਆਸਟ੍ਰੇਲੀਆ ਵੀ ਮੈਂਸ਼ਨ ਕੀਤਾ।
ਆਸਟ੍ਰੇਲੀਆ।
ਹਾਲਾਂ ਕੋਈ ਆਸਟ੍ਰੇਲੀਆ 'ਚ ਇਸ ਕਿਸਮ ਦਾ ਵਿਜ਼ੀਬਲ ਸਾਹਮਣੇ ਨਹੀਂ ਆਇਆ, ਲੇਕਿਨ ਜੇ ਉਹਨਾਂ ਦਾ ਸਪਾਈ ਚੀਫ ਕਹਿੰਦਾ ਹੈ ਕਿ ਜੀ ਆਸਟ੍ਰੇਲੀਆ ਜਿਹੜਾ ਉਹ ਨੈਸਟ ਆਫ ਸਪਾਈਜ਼ ਹੈ। ਹੁਣ ਇਹ ਜਿਹੜਾ ਇੰਟਰੈਕਸ਼ਨ ਹੁੰਦਾ ਇੱਕ ਦਿਨ ਪਹਿਲਾਂ ਹੁੰਦਾ, ਹੁਣ ਉਸ ਤੋਂ ਅਗਲੇ ਦਿਨ ਜਿਹੜੇ ਨੇ bilawalbhutto ਜ਼ਰਦਾਰੀ unitednations ਦੇ ਵਿੱਚ, ਜਿਵੇਂ ਅਸੀਂ ਦੱਸਿਆ, ਸੈਕਟਰੀ ਜਨਰਲ ਨੂੰ ਵੀ ਮਿਲਦੇ ਨੇ, ਉਹਨਾਂ ਦੇ ਓਵਰਆਲ ਸਿਕਿਉਰਿਟੀ ਕੌਂਸਲ ਚੀਫ ਨੂੰ ਵੀ ਮਿਲਦੇ ਨੇ, ਔਰ ਫਿਰ ਯੂਐਨ ਕੈਂਪਸ ਦੇ ਵਿੱਚ ਉਹ ਪ੍ਰੈਸ ਕਾਨਫਰੰਸ ਕਰਦੇ ਨੇ। ਉਸ ਪ੍ਰੈਸ ਕਾਨਫਰੰਸ ਉਹਨਾਂ ਨੇ ਕਿਵੇਂ ਉਸ ਇਸ਼ੂ ਨੂੰ ਜਿਹੜਾ ਰਾਜਾ ਰਜ਼ਾਕ ਜੀ ਨੇ ਉਸ ਪਹਿਲੇ ਦਿਨ ਪੁੱਛਿਆ, ਉਹ ਕਿਵੇਂ ਉਹਨੂੰ ਫਿਰ ਆਰਟੀਕੂਲੇਟ ਕਰਦੇ ਨੇ, ਉਹ ਇੱਕ ਡੇਢ ਮਿੰਟ ਦੀ ਵੀਡੀਓ ਹੈ, ਉਹ ਮੈਂ ਆਪਣੀ ਟੈਕਨੀਕਲ ਟੀਮ ਨੂੰ ਕਹਾਂਗਾ ਕਿ ਉਹਨੂੰ ਡਿਸਪਲੇ
ਪਲੇ ਕਰਦਾ।
India has been targeting Sikh activists across the world. They've done so within Pakistan, where the Indian government has funded defunct terrorist organizations within Pakistan to conduct assassination of Sikh activists within Pakistan. The Indian government has engaged in similar cr- criminal activity in Canada, where they've targeted Sikh activists in Canada. The Indian government has um, engaged in similar criminal activity here in the United States. The policy of the R S S or the B J P government to the Muslim minority India, within India is not something new. It's a known, it's a known fact. What they do within their own country is, is up to their own system. When they start implying that all Pakistanis are terrorists as a result of the fact uh, that, uh, as a result of the actions of a few terrorists, I believe that's demonizing an entire population.